ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੈਂਡਰੀ ਸਕੂਲ ਭੋਗਪੁਰ ਵਿਖੇ ਸ਼੍ਰੀਮਤੀ ਸੁਨੀਤਾ ਦੇਵੀ, ਕਾਰਜਕਾਰੀ ਪ੍ਰਿੰਸੀਪਲ ਦੀ ਅਗਵਾਈ ਹੇਠ ਅੱਜ ਮਿਤੀ 7/4/2025 ਨੂੰ ਪੰਜਾਬ ਸਰਵ ਸਿੱਖਿਆ ਕ੍ਰਾਂਤੀ ਉਦਘਾਟਨ ਸਮਾਰੋਹ ਮਨਾਇਆ ਗਿਆ, ਜਿਸ ਵਿੱਚ ਇਲਾਕੇ ਦੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੀਤ ਲਾਲ ਭੱਟੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ, ਜਿਸ ਤੋਂ ਬਾਅਦ ਮੁੱਖ ਮਹਿਮਾਨ ਦਾ ਸਵਾਗਤ ਕੀਤਾ ਗਿਆ ਅਤੇ ਜੀਤ ਲਾਲ ਭੱਟੀ, ਹਲਕਾ ਇੰਚਾਰਜ, ਡਾਇਰੈਕਟਰ ਪਨਬਸ ਪੰਜਾਬ ਵੱਲੋਂ ਵੱਖ-ਵੱਖ ਕੰਮਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਸਮਾਰੋਹ ਦਾ ਆਰੰਭ ਇੱਕ ਧਾਰਮਿਕ ਸ਼ਬਦ ਨਾਲ ਕੀਤਾ ਗਿਆ। ਇਸ ਮੌਕੇ ਸ਼੍ਰੀ ਕੁਲਵੀਰ ਸਿੰਘ, ਲੈਕਚਰਰ ਭੌਤਿਕ ਵਿਗਿਆਨ ਵੱਲੋਂ ਸਕੂਲ ਦੀਆਂ ਸਾਲਾਨਾ ਪ੍ਰਾਪਤੀਆਂ ਅਤੇ ਗ੍ਰਾਂਟਾਂ ਦਾ ਵੇਰਵਾ ਦਿੱਤਾ ਗਿਆ, ਜਿਸ ਤੋਂ ਬਾਅਦ ਵਿਦਿਆਰਥੀਆਂ ਵੱਲੋਂ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤੇ ਗਏ, ਜਿਨ੍ਹਾਂ ਵਿੱਚ ਸਕੂਲ ਦੀਆਂ ਵਿਦਿਆਰਥਣਾਂ ਵੱਲੋਂ ਪੇਸ਼ ਕੀਤਾ ਗਿਆ ਗਿੱਧਾ ਮੁੱਖ ਆਈਟਮ ਸੀ।
ਪੰਜਾਬ ਸਰਕਾਰ ਨੇ ਸਕੂਲਾਂ ਦੇ ਵਿੱਚ ਕੰਮ ਕਰਵਾਏ ਆ, ਉਹ ਆਪਾਂ ਲੋਕਾਂ ਤੱਕ ਪਹੁੰਚਾਈਏ, ਕਿਉਂਕਿ ਕਾਫੀ ਸਮੇਂ ਤੋਂ ਜਿਸ ਤਰ੍ਹਾਂ ਸਕੂਲ ਦੇ ਵਿੱਚ ਨਵੇਂ ਕਲਾਸਰੂਮ ਬਣਾਉਣੇ, ਲੈਬ ਬਣਾਉਣੀ ਔਰ ਉਹਦੇ ਨਾਲ ਨਾਲ ਲਾਇਬ੍ਰੇਰੀਆਂ ਵੀ ਬਣਾਉਣੀਆਂ ਔਰ ਸਾਫ਼ ਸੁਥਰਾ ਪਾਣੀ ਜੋ ਬੱਚਿਆਂ ਤੱਕ ਪਹੁੰਚਾਉਣਾ ਆ ਔਰ ਟਾਇਲਟਸ, ਜਿਸ ਤਰ੍ਹਾਂ ਆਪ ਜੀ ਨੇ ਸੁਣਿਆ ਕਿ 10.5 ਲੱਖ ਰੁਪਇਆ ਪੰਜਾਬ ਸਰਕਾਰ ਨੇ ਥੋੜ੍ਹੇ ਹੀ ਸਮੇਂ ਸਕੂਲ ਨੂੰ ਦਿੱਤਾ, ਪਰ ਤੁਸੀਂ ਬਹੁਤ ਵੱਡਾ ਕੰਮ ਕੀਤਾ। ਦੇਖ ਰਹੇ ਹਾਂ ਕਿ ਚਾਰੇ ਪਾਸੇ ਸਕੂਲ ਦੀ ਹਾਲਤ ਬਹੁਤ ਹੀ ਵਧੀਆ ਕਰਕੇ ਰੱਖ ਦਿੱਤੀ ਆ, ਕਿਉਂਕਿ ਯਾਦ ਹੈ ਸਾਨੂੰ ਵੀ, ਮੈਨੂੰ ਵੀ ਯਾਦ ਹੈ ਕਿ ਅਸੀਂ ਵੀ 1974-75 ਦੇ ਵਿੱਚ ਇੱਥੋਂ ਪਲੱਸ 2 ਇਸ ਸਕੂਲ ਦੇ ਵਿੱਚੋਂ ਕੀਤੀ ਸੀ। ਬੜੇ ਮਾਣ ਦੀ ਗੱਲ ਵਾ ਕਿ ਜਿਨ੍ਹਾਂ ਸਕੂਲਾਂ ਦੇ ਵਿੱਚੋਂ ਅਸੀਂ ਪੜ੍ਹ ਕੇ ਜਾਂਦੇ ਹਾਂ, ਉਹਨਾਂ ਸਕੂਲਾਂ ਦੇ ਵਿੱਚ ਸਾਨੂੰ ਬੁਲਾ ਕੇ ਮਾਣ ਸਨਮਾਨ ਦਿੱਤਾ ਜਾਂਦਾ ਆ। ਇਹ ਪੰਜਾਬ ਸਰਕਾਰ ਦਾ ਹੀ ਉਪਰਾਲਾ ਆ, ਜਿਹੜੀ ਕਿ ਸਮੇਂ-ਸਮੇਂ ਤੇ ਲੋਕਾਂ ਦੇ ਵਿੱਚ ਜਾ ਕੇ ਸਕੂਲਾਂ ਦੇ ਕੰਮ ਕਰਦੀ ਆ, ਹੋਰ ਵਿਕਾਸ ਦੇ ਕੰਮ ਕਰਦੀ ਆ। ਕਿਉਂਕਿ ਮੇਰੇ ਪਾਸ ਵੀ ਡਾਟਾ ਬਹੁਤ ਲੰਬਾ ਚੌੜਾ ਆ। ਅਸੀਂ ਅੱਗੇ ਵੀ ਚਾਰ ਉਦਘਾਟਨ ਅੱਜ ਦੀ ਤਰੀਕ ਵਿੱਚ ਕਰਨੇ ਆ ਔਰ ਟੋਟਲ ਪੰਜਾਬ ਦੇ ਵਿੱਚ 350 ਸਕੂਲਾਂ ਦੇ ਵਿੱਚ ਜਾ ਕੇ ਸਰਕਾਰ ਨੇ ਉਦਘਾਟਨ ਕਰਨੇ ਅੱਜ ਦੀ ਤਰੀਕ ਦੇ ਵਿੱਚ। ਹੌਲੀ ਹੌਲੀ ਜੋ ਸਾਡੇ ਵਿੱਚ ਸਮਾਂ ਇਸ ਤਰ੍ਹਾਂ ਆਉਂਦਾ ਜਾਊਗਾ, ਆਪਾਂ ਸਾਰੇ ਹੀ ਪੰਜਾਬ ਦੇ ਵਿੱਚ ਜੋ 20,000 ਸਕੂਲ ਵਾ, ਉੱਥੇ ਕਾਫੀ ਪੈਸਾ ਸਰਕਾਰ ਵੱਲੋਂ ਮੁਹੱਈਆ ਕਰਾਇਆ ਗਿਆ ਆ। ਜਾ ਕੇ ਸਕੂਲਾਂ ਦੇ ਵਿੱਚ ਉਦਘਾਟਨ ਕਰਨੇ ਆ, ਕਿਉਂਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ 2022 ਦੇ ਵਿੱਚ ਆਮ ਆਦਮੀ ਪਾਰਟੀ ਨੇ ਲੋਕਾਂ ਤੋਂ ਮੰਗਿਆ ਸੀ ਕਿ ਇੱਕ ਮੌਕਾ ਕੇਜਰੀਵਾਲ ਸਾਹਿਬ ਜੀ ਨੂੰ ਔਰ ਇੱਕ ਮੌਕਾ ਭਗਵੰਤ ਮਾਨ ਜੀ ਨੂੰ ਦਿੱਤਾ ਜਾਵੇ, ਔਰ ਗਾਰੰਟੀਆਂ ਦਿੱਤੀਆਂ, ਜਿਹਦੇ ਵਿੱਚ ਸਿਹਤ ਦੀ ਗਰੰਟੀ ਆ, ਸਿੱਖਿਆ ਦੀ ਗਰੰਟੀ ਆ, ਬਿਜਲੀ ਦੀ ਗਰੰਟੀ ਆ, ਹੋਰ ਵੀ ਬਹੁਤ ਸਾਰੀਆਂ ਗਰੰਟੀਆਂ ਜਿਹੜੀਆਂ ਪਾਰਟੀ ਨੇ ਤੁਹਾਨੂੰ 2022 ਦੇ ਵਿੱਚ ਦਿੱਤੀਆਂ ਸੀ। ਪਰ ਤੁਸੀਂ ਲੋਕਾਂ ਨੇ ਬਹੁਤ ਹੀ ਵੱਡਾ ਹੁੰਗਾਰਾ ਭਰ ਕੇ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਬਣਾਈ ਆ ਔਰ 92 ਐਮਐਲਏ, ਇਤਿਹਾਸ ਵਿੱਚ ਪਹਿਲੀ ਵਾਰ ਇਹ ਹੋਇਆ ਪੰਜਾਬ ਦੇ ਵਿੱਚ ਵੀ ਤਾਂ ਬਾਕੀ ਸੂਬਿਆਂ ਵਿੱਚ ਵੀ ਕਿ ਕਿਸੇ ਪਾਰਟੀ ਨੂੰ 92 ਐਮਐਲਏ ਤੁਸੀਂ ਲੋਕਾਂ ਨੇ ਦਿੱਤੇ ਹੋਣ। ਕਿਉਂਕਿ ਹੁਣ ਸਰਕਾਰ ਸਿੱਖਿਆ ਕ੍ਰਾਂਤੀ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਮਾਡਲ ਦਿੱਤਾ ਆ ਸ਼੍ਰੀ ਮਨੀਸ਼ ਸਿਸੋਦੀਆ ਜੀ, ਜਿਹੜੇ ਕਿ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਆ, ਬਹੁਤ ਹੀ ਦਿੱਲੀ ਮਾਡਲ ਨੂੰ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਹੀ ਵਿਕਾਸ ਦੇ ਕੰਮਾਂ ਵਿੱਚ ਲੈ ਕੇ ਆ ਰਹੇ ਆ।
ਜੀ ਤੇ ਹਲਕਾ ਇੰਚਾਰਜ ਸਾਡੇ, ਮੈਂ ਇਹਨਾਂ ਦੀ ਇੱਕ ਇੱਕ ਗੱਲ ਦੇ ਨਾਲ ਸਹਿਮਤ ਹਾਂ। ਇਹਨਾਂ ਨੇ ਸ਼ਾਇਦ ਕੁਝ ਹਲੇ ਉਪਲਬਧੀਆਂ ਨਹੀਂ ਗਿਣਾਈਆਂ ਹੋਣੀਆਂ, ਪਰ ਜੋ ਪਿਛਲੇ ਸਮੇਂ ਨੂੰ ਆਪਾਂ ਦੇਖਦੇ ਹਾਂ, ਜੋ ਸਕੂਲਾਂ ਦੀ ਨੁਹਾਰ ਚੇਂਜ ਹੋ ਗਈ ਆ, ਉਹ ਸਾਰਿਆਂ ਦੇ ਸਾਹਮਣੇ ਆ। ਇੱਕ ਇੱਕ ਕਲਾਸਰੂਮ ਜਿਹੜੀ ਹੈਗੀ ਆ, ਉਹ ਵਾਹ ਕਮਾਲ ਹੈ, ਜਿਨ੍ਹਾਂ ਦੇ ਵਿੱਚ ਪ੍ਰੋਜੈਕਟਰ ਲੱਗੇ ਹੋਏ ਆ, ਹਾਈਟੈਕ ਸਾਡੀਆਂ ਲੈਬਸ ਹੈਗੀਆਂ ਆ ਤੇ ਬਹੁਤ ਸਾਰਾ ਇਨਫਰਾਸਟ੍ਰਕਚਰ ਜਿਹਦੇ ਵਿੱਚ ਸਾਡੇ ਬੱਚੇ ਜਿਹੜੇ ਹੈਗੇ ਆ ਉਹ ਆਨੰਦ ਮਾਣ ਰਹੇ ਹੈ, ਉਹ ਸਿਰਫ ਤੇ ਸਿਰਫ ਸਾਡੀਆਂ ਸਰਕਾਰਾਂ ਜਿਹੜੀਆਂ ਉਹਨਾਂ ਦੀ ਪੋਜ਼ਿਟਿਵ ਸੋਚ ਕਰਕੇ ਹੈ।
ਸਰਕਾਰ ਨੇ 2022-23 ਤੋਂ ਚਲਾਏ ਗਏ ਵਿਸ਼ੇਸ਼ ਉਪਰਾਲਿਆਂ ਦੇ ਨਾਲ ਸਿੱਖਿਆ ਦੇ ਗੁਣਾਤਮਕ ਪੱਧਰ ਵਿੱਚ ਵਾਧਾ ਕਰਨ ਲਈ ਬਹੁਤ ਬਹੁਤ ਯੋਗਦਾਨ ਦਿੱਤਾ ਹੈ। ਇਸ ਲਈ ਅਸੀਂ ਮੁੱਖ ਮੰਤਰੀ ਸਾਹਿਬ ਅਤੇ ਸਿੱਖਿਆ ਮੰਤਰੀ ਸਾਹਿਬ ਜੀ ਦਾ ਬਹੁਤ ਬਹੁਤ ਖਾਸ ਧੰਨਵਾਦ ਕਰਦੇ ਹਾਂ। ਕਹਿੰਦੇ, ਮੰਜ਼ਿਲ ਏਦਾਂ ਹੀ ਨਹੀਂ ਮਿਲਦੀ ਰਾਹਾਂ ਨੂੰ, ਮੰਜ਼ਿਲ ਏਦਾਂ ਹੀ ਨਹੀਂ ਮਿਲਦੀ ਰਾਹਾਂ ਨੂੰ, ਜਨੂੰਨ ਦਿਲ ਦੇ ਵਿੱਚ ਜਗਾਉਣਾ ਪੈਂਦਾ ਹੈ। ਪੁੱਛਿਆ ਮੈਂ ਚਿੜੀਆਂ ਤੋਂ ਕਿ ਆਲ੍ਹਣਾ ਕਿਵੇਂ ਬਣਦਾ ਹੈ, ਪੁੱਛਿਆ ਮੈਂ ਚਿੜੀਆਂ ਤੋਂ ਕਿ ਆਲ੍ਹਣਾ ਕਿਵੇਂ ਬਣਦਾ ਹੈ, ਕਹਿੰਦੇ ਤਿਣਕਾ ਤਿਣਕਾ ਉਠਾਉਣਾ ਪੈਂਦਾ ਹੈ। ਸੋ ਇੱਕ ਵਾਰ ਫਿਰ ਮੈਂ ਇੱਥੇ ਆਏ ਹੋਏ ਸਮੂਹ ਪਤਵੰਤੇ ਸੱਜਣਾ, ਅੱਜ ਦੇ ਮੁੱਖ ਮਹਿਮਾਨ ਸ੍ਰੀ ਜੀਤ ਲਾਲ ਭੱਟੀ ਜੀ, ਹਲਕਾ ਇੰਚਾਰਜ ਅਤੇ ਪਨਬਸ ਦੇ ਡਾਇਰੈਕਟਰ ਤੇ ਉਹਨਾਂ ਦੇ ਨਾਲ ਆਏ ਹੋਏ ਸਮੂਹ ਪਤਵੰਤੇ ਸੱਜਣਾ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਹਲਕਾ ਇੰਚਾਰਜ ਸ੍ਰੀ ਜੀਤ ਲਾਲ ਭੱਟੀ ਜੀ, ਚੇਅਰਮੈਨ ਪਨਬਸ, ਉਹਨਾਂ ਦੇ ਨਾਲ ਆਏ ਹੋਏ ਪਤਵੰਤੇ ਸੱਜਣ ਸ਼੍ਰੀ ਬਰਕਤ ਰਾਮ ਜੀ, ਚੇਅਰਮੈਨ ਮਾਰਕੀਟ ਕਮੇਟੀ ਭੋਗਪੁਰ, ਸਰਦਾਰ ਮਦਨ ਸਿੰਘ ਜੀ ਬਲਾਕ ਪ੍ਰਧਾਨ, ਸਰਦਾਰ ਪ੍ਰਦੀਪ ਸਿੰਘ ਜੀ ਬਲਾਕ ਪ੍ਰਧਾਨ, ਹੰਸਰਾਜ ਜੀ ਕੋਆਰਡੀਨੇਟਰ ਐਕਸ ਸਰਵਿਸਮੈਨ, ਸ਼੍ਰੀ ਸੁਖਦੇਵ ਲਾਲ ਜੀ ਕੋਆਰਡੀਨੇਟਰ ਬੁੱਧੀਜੀਵੀ ਵਿੰਗ, ਬਾਬਾ ਸਰਜੀਤ ਜੀ ਕੋਆਰਡੀਨੇਟਰ, ਸਤਨਾਮ ਸਿੰਘ ਮਨਕੋਟੀਆ ਜੀ ਬਲਾਕ ਪ੍ਰਧਾਨ, ਸੁਖਵੀਰ ਸਿੰਘ ਜੀ ਮੈਂਬਰ ਪੰਜਾਬ ਸਿੱਖਿਆ ਕ੍ਰਾਂਤੀ ਕਮੇਟੀ, ਗੁਰਪ੍ਰੀਤ ਭੋਗਲ ਜੀ ਮੈਂਬਰ ਪੰਜਾਬ ਸਿੱਖਿਆ ਕ੍ਰਾਂਤੀ ਕਮੇਟੀ। ਇਸ ਤੋਂ ਇਲਾਵਾ ਭੋਗਪੁਰ ਤੋਂ ਆਏ ਹੋਏ ਵੱਖ-ਵੱਖ ਅਦਾਰਿਆਂ ਤੋਂ ਪੱਤਰਕਾਰ ਵੀਰ, ਜਿਨ੍ਹਾਂ ਦੇ ਵਿੱਚ ਸਭ ਤੋਂ ਪ੍ਰਮੁੱਖ ਸੀਨੀਅਰ ਪੱਤਰਕਾਰ ਬਾਬਾ ਸੁਰਜੀਤ ਸਿੰਘ ਜੀ, ਦੁਆਬਾ ਮੀਡੀਆ ਕਲੱਬ ਪ੍ਰੈਸ, ਗੁਰਪ੍ਰੀਤ ਭੋਗਲ ਜੀ,
ਮੈਂਬਰ ਪੰਜਾਬ ਸਿੱਖਿਆ ਕ੍ਰਾਂਤੀ, ਇਹਨਾਂ ਦਾ ਵੀ ਅੱਜ ਦੇ ਸਮਾਗਮ ਤੇ ਇਸ ਸਕੂਲ ਦੇ ਵਿੱਚ ਪਹੁੰਚਣ ਤੇ ਉਹ ਬਹੁਤ ਨਿੱਘਾ ਸਵਾਗਤ ਕੀਤਾ ਜਾਂਦਾ ਹੈ।
ਗੁਰਮਿੰਦਰ ਸਿੰਘ ਜੀ, ਸੁਖਦੇਵ ਲਾਹੌਰੀਆ, ਮਨਜੀਤ ਸਿੰਘ ਚੀਮਾ, ਰਜਿੰਦਰ ਅਰੋੜਾ ਤੇ ਰਾਜਕੁਮਾਰ ਰਾਜੂ ਜੀ। ਇਸ ਤੋਂ ਇਲਾਵਾ ਸਟੇਜ ਦੇ ਉੱਤੇ ਬਿਰਾਜਮਾਨ ਐਸਐਮਸੀ ਕਮੇਟੀ ਦੇ ਪ੍ਰਧਾਨ ਸ਼੍ਰੀ ਭੁਪਿੰਦਰ ਕੁਮਾਰ ਜੀ, ਵਾਈਸ ਚੇਅਰਪਰਸਨ ਸ਼੍ਰੀਮਤੀ ਨਿਧੀ ਮਲਿਕ ਜੀ, ਸਕੂਲ ਮੈਨੇਜਮੈਂਟ ਕਮੇਟੀ ਦੇ ਮੈਂਬਰ ਸਾਹਿਬਾਨ, ਸਤਿਕਾਰਯੋਗ ਪ੍ਰਿੰਸੀਪਲ ਸੁਨੀਤਾ ਦੇਵੀ ਜੀ ਅਤੇ ਪੀਐਮ ਸ਼੍ਰੀ ਸਕੂਲ ਦੇ ਸਟਾਫ ਮੈਂਬਰ ਸਾਹਿਬਾਨ, ਮਾਪੇ ਅਤੇ ਪਿਆਰੇ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ ਸ਼੍ਰੀਮਤੀ ਸੁਨੀਤਾ ਦੇਵੀ ਕਾਰਜਕਾਰੀ ਪ੍ਰਿੰਸੀਪਲ, ਪ੍ਰਿੰਸੀਪਲ ਸ਼੍ਰੀ ਜਤਿੰਦਰ ਕੁਮਾਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਾਲਾ ਬੱਕਰਾ, ਐਸਐਮਸੀ ਕਮੇਟੀ ਮੈਂਬਰਸ ਅਤੇ ਹੋਰ ਪਤਵੰਤੇ ਸੱਜਣ, ਰਿਟਾਇਰ ਸਟਾਫ ਮੈਂਬਰਸ, ਪੇਰੈਂਟਸ, ਵਿਦਿਆਰਥੀ ਅਤੇ ਸਮੂਹ ਸਟਾਫ ਮੈਂਬਰਸ ਹਾਜ਼ਰ ਸਨ। ਮੌਜੂਦ ਸਾਰੇ ਹੀ ਮਹਿਮਾਨਾਂ, ਪੇਰੈਂਟਸ ਅਤੇ ਵਿਦਿਆਰਥੀਆਂ ਨੂੰ ਰਿਫਰੈਸ਼ਮੈਂਟ ਵੀ ਦਿੱਤੀ ਗਈ। ਇਸ ਮੌਕੇ ਬਰਕਤ ਰਾਮ, ਚੇਅਰਮੈਨ ਮਾਰਕੀਟ ਕਮੇਟੀ ਭੋਗਪੁਰ, ਬਲਾਕ ਪ੍ਰਧਾਨ ਪ੍ਰਦੀਪ ਸਿੰਘ ਲੋਹਾਰਾ, ਬਲਾਕ ਪ੍ਰਧਾਨ ਮਦਨ ਸਿੰਘ, ਬਲਾਕ ਪ੍ਰਧਾਨ ਬਲਵਿੰਦਰ ਭੰਡਾਰੀ, ਬਲਾਕ ਪ੍ਰਧਾਨ ਅਜੇ ਕੁਮਾਰ, ਬਲਾਕ ਪ੍ਰਧਾਨ ਸਤਨਾਮ ਮਨਕੋਟੀਆ, ਬਲਾਕ ਪ੍ਰਧਾਨ ਪਰਮਜੀਤ ਪੰਮਾ, ਸੂਬੇਦਾਰ ਹੰਸਰਾਜ ਹੰਸ, coordinator ex serviceman wing, Sukhdev Raj, coordinator ਬੁੱਧੀਜੀਵੀ wing, Baba Surjit Singh, coordinator transport wing, Gurpreet Singh Bhogal, committee member ਹਲਕਾ ਆਦਮਪੁਰ ਪੰਜਾਬ ਸਿੱਖਿਆ ਕ੍ਰਾਂਤੀ ਅਤੇ ਸਕੂਲਾਂ ਦੇ ਪ੍ਰਿੰਸੀਪਲ ਸਹਿਬਾਨ, ਅਧਿਆਪਕ ਸਹਿਬਾਨ, ਪਿੰਡਾਂ ਦੇ ਸਰਪੰਚ ਸਹਿਬਾਨ ਤੇ ਪਾਰਟੀ ਦੇ ਵਲੰਟੀਅਰ ਸਹਿਬਾਨ ਮੌਜੂਦ ਸਨ। ਭੋਗਪੁਰ ਤੋਂ ਗੁਰਪ੍ਰੀਤ ਸਿੰਘ ਭੋਗਲ ਦੀ ਖਾਸ ਰਿਪੋਰਟ।